ਆਕੇ ਨਿਕਲਣਾ ਹੈ ਉਹ ਜਿੰਨੀ ਛੇਤੀ ਸਾਫ ਕਰਾਂਗੇ ਬਿਮਾਰੀ ਨਾਲ ਲੜ ਸਕਾਂਗੇ ਸੋ ਆਉਣ ਵਾਲੇ ਸਮੇਂ ਲਈ ਤਿਆਰ ਰਹੋ ਲੋਕਾਂ ਨੂੰ ਫਰਨੀਚਰ ਦੀ ਵੀ ਲੋੜ ਪੈਣੀ ਆ ਘਰਾਂ ਚ ਮੰਜਾ ਤਾਂ ਚਾਹੀਦਾ ਨਾ ਬੈਠਣ ਨੂੰ ਪੈਣ ਉਹ ਵੀ ਧਿਆਨ ਚ ਰੱਖਿਓ ਵੀ ਸੇਵਾ ਹੀ ਐ ਲੋਕਾਂ ਨੂੰ ਕੁਰਸੀਆਂ ਭਾਂਡਿਆਂ ਦੀ ਵੀ ਲੋੜ ਪੈਣੀ ਆ ਆ ਉਹੀ ਅੱਛਾ ਸੈਨੇਟਰੀ ਪੈਡਸ ਦੇ ਜ਼ਿਕਰ ਦੇ ਨੇ ਇਹਨਾਂ ਕੋ ਪਹਿਲਾਂ ਵੀ ਢੇਰ ਲੱਗੇ ਪਏ ਨੇ ਪਰ ਉਹ ਕਹਿੰਦੇ ਹੋਰ ਵੀ ਬਹੁਤ ਲੋੜ ਪੈ ਰਹੀ ਉਹਨਾਂ ਦੀ ਸੋ ਉਹ ਤਾਂ ਚੀਜ਼ਾਂ ਤਿਆਰ ਰੱਖੀ ਕਿਉਂਕਿ ਬਾਅਦ ਚ ਜਿਹੜੀ ਲੋਡ ਪੈਣੀ ਨਾ ਜੀਸੀਬੀ ਮਸ਼ੀਨਾਂ ਤੋਂ ਨਾ ਮੈਡੀਕਲ ਟ੍ਰੀਟਮੈਂਟ ਦੀ ਮੈਡੀਕਲ ਕੈਂਪ ਲਵਾਇਓ ਵੱਧ ਤੋਂ ਵੱਧ ਔਰ ਲੋਕਾਂ ਨੂੰ ਹਾਊਸ ਹੋਲਡ ਚੀਜ਼ਾਂ ਜਿੰਨਾ ਬਗੈਰ ਜ਼ਿੰਦਗੀ ਨਹੀਂ ਚੱਲ ਸਕਦੀ ਉਸ ਦਾ ਕਿਸੇ ਦਾ ਚੁੱਲਾ ਹੀ ਰੁੜ ਗਿਆ ਵਿਚਾਰਾ ਕਦੇ ਮੇਰਾ ਸਲੰਕਰ ਤੇ ਬਚ ਗਿਆ ਜੀ ਚੁੱਲਾ ਹੀ ਨਹੀਂ ਕੰਮ ਕਰਦਾ ਪਿਆ ਕਿੰਨੀਆਂ ਚੀਜ਼ਾਂ ਦੀ ਵੀ ਲੋਡ ਪੈਣੀ ਹੈ ਹਰ ਚੀਜ਼ ਆਪਾਂ ਧਿਆਨ ਚ ਰੱਖਣੀ ਹੈ ਐਡਮਿਨਿਸਟ੍ਰੇਸ਼ਨ ਦੇ ਅਸੀਂ ਬਹੁਤ ਧੰਨਵਾਦੀ ਹਾਂ ਮੈਂ ਦੇਖਿਆ ਸਟਾਫ ਬਰਦਾਸ਼ਪੁਰ ਦਾ ਹੁਣ ਅਸੀਂ ਏਡੀਸੀ ਸਾਹਿਬ ਕੋਲ ਵੀ ਚੱਲੇ ਆਂ ਸ਼ਾਇਦ ਡੀਸੀ ਸਾਹਿਬ ਕਿ ਆਪਣੇ ਘਰ ਵਾਂਗੂ ਸਾਰਿਆਂ ਨੂੰ ਗਰੀਟ ਕਰ ਰਹੇ ਨੇ ਕਿ ਕਿਸੇ ਦਾ ਫਿਕਰ ਹੈ ਇਹਨਾਂ ਨੂੰ ਅਸੀਂ ਅਪਰੀਸ਼ੀਏਟ ਕਰਦੇ ਆਂ ਔਰ ਫੇਰ ਮੈ ਮਨੋਲੀ ਪੈਨਡੋ ਜਿਹੜੀ ਟੀਮ ਦੇ ਨਾਲ ਆਈ ਹੈ ਕੁਆਦ ਨੇ ਜੋ ਮਾਚੇ ਨਾਲ ਰਿਆੜਕੀ ਨਾਲ ਪਿਆਰ ਰਖਾਇਆ ਸੀ ਇਹਨਾਂ ਤੇ ਵੀ ਧੰਨਵਾਦੀਆਂ ਸਾਰਿਆਂ ਦੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਪੰਜਾਬ 'ਚ ਸੁੱਖ ਸ਼ਾਂਤੀ ਵਰਸਾਵੇ ਇਸ ਆਫਰ ਤੋਂ ਆਪਾਂ ਖੇਤੀ ਬਾੜੀ ਆਈ ਹੈ ਧੰਨਵਾਦ